ਹੈਲੋ ਗਾਇਸ, ਛੋਟੇ ਬੱਚਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਨਵਾਂ ਵਲੌਗ ਲੈ ਕੇ ਆਏ ਹਾਂ। ਮੇਰੇ ਬੇਟੇ ਦਾ ਬਰਥਡੇ ਹੈ ਤੇ ਬੇਟੇ ਨੇ ਬਰਥਡੇ ਕੇਕ ਕੱਟ ਲਿਆ। ਸੋ ਗਾਇਸ, ਬੱਚੇ ਕਹਿ ਰਹੇ ਮੂੰਹ ਤੇ ਕੇਕ ਲਗਾਉਣਾ, ਤੈਨੂੰ ਕੇਕ ਲਗਾਉਣਾ ਪਸੰਦ ਨਹੀਂ ਹੈ। ਸੋ ਅਸੀਂ ਉਹਨਾਂ ਨੂੰ ਮਨਾ ਕੀਤਾ। ਹੁਣ ਪਾਪਾ ਨੇ ਕੇਕ ਖਿਲਾਤਾ ਤੇ ਹੁਣ ਮੈਂ ਖਿਲਾਇਆ ਕੇਕ। ਤੇ ਅਸੀਂ ਘਰ ਦੇ ਮੈਂਬਰਾਂ ਨੇ ਇੰਜੋਏ ਕੀਤਾ ਔਰ ਅਸੀਂ ਕਿਸੇ ਨੂੰ ਨਹੀਂ ਬੁਲਾਇਆ। ਤੇ ਮੰਮਾ ਪਾਪਾ ਦਾ ਪਿਆਰ। ਤੇ ਹੁਣ ਇਹ ਪੰਜ ਪਿਆਰੇ, ਮੇਰੇ ਪੰਜ ਪਿਆਰੇ ਆ, ਸਾਡੇ ਕੋਲ ਹੀ ਰਹਿੰਦੇ ਆ ਜ਼ਿਆਦਾ। ਸੋ ਗਾਇਜ਼, ਅਸੀਂ ਸ਼ਾਮੀ ਗੁਰਦੁਆਰੇ ਗਏ, ਗੁਰਦੁਆਰੇ ਸੰਗਤਾਂ ਨੇ ਵੀ ਕੇਕ ਕਟਵਾਇਆ ਤੇ ਸੈਲੀਬ੍ਰੇਟ ਕੀਤਾ ਬੇਟੇ ਦਾ ਬਰਥਡੇ। ਮੇਰੇ ਬੇਟੇ ਨੂੰ ਸ਼ੁਰੂ ਤੋਂ ਹੀ ਅੱਜ ਦਿਨ ਤੱਕ ਇਹ ਗੁਰਦੁਆਰੇ ਦੇ ਭਾਈਆਂ ਨੂੰ ਹੀ ਲੰਗਰ ਛਕਾਉਂਦਾ ਹੈ। ਗੁਰਦੁਆਰੇ ਨਾਲ ਹੀ ਪਿਆਰ ਹੈ ਬਹੁਤ ਇਹਨੂੰ। ਤੇ ਫਿਰ ਅਸੀਂ ਇਸ ਵਾਰ ਥੋੜ੍ਹੀ ਮੇਰੀ ਤਬੀਅਤ ਠੀਕ ਨਹੀਂ ਸੀ, ਤੇ ਅਸੀਂ ਘਰ ਇਸ ਵਾਰ ਬੁਲਾਇਆ ਨਹੀਂ ਭਾਈਆਂ ਨੂੰ, ਅਸੀਂ ਗੁਰਦੁਆਰੇ ਹੀ ਲੰਗਰ ਕਰਵਾਤਾ ਸੈਟਰਡੇ ਨੂੰ। ਉਹਦੇ ਵਿੱਚ ਕੀਰਤਨ।
ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ, ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ, ਉਹਨਾਂ ਪਿੱਛੇ ਜਗ ਪੂੰਝੇ ਹੋ ਗਈ, ਉਹਨਾਂ ਪਿੱਛੇ ਜਗ ਪੂੰਝੇ ਹੋ ਗਈ, ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ, ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ, ਉਹਨਾਂ ਪਿਆਰਾ ਰੱਬ। ਸਿਫਤ ਸਲਾਹ ਭਗਤ ਪੀਰ ਨੇ ਕੀਤੀਆਂ, ਸਿਫਤ ਸਲਾਹ ਭਗਤ ਪੀਰ ਨੇ ਕੀਤੀਆਂ। ਸੋ ਜਿਸ ਭੰਡਾਰ ਫਿਰ ਕੁਛ ਨਾ ਦਿੱਤੀਆਂ, ਸੋ ਜਿਸ ਭੰਡਾਰ, ਫਿਰ ਕੁਛ ਨਾ।
ਸੋ ਗਾਇਸ, ਆਪ ਜੀ ਨੂੰ ਸਾਡਾ ਇਹ ਵਲੋਗ ਕਿੱਦਾਂ ਲੱਗਾ? ਗੁਰਦੁਆਰੇ ਵਿੱਚ ਹੋਰ ਬੱਚਿਆਂ ਨੇ ਵੀ ਸ਼ਬਦ ਕੀਰਤਨ ਕੀਤਾ, ਭਾਈ ਸਾਹਿਬ ਨੇ ਵੀ ਕੀਰਤਨ ਕਰਿਆ ਤੇ ਬਹੁਤ ਅੱਛਾ ਲੱਗਿਆ। ਮੇਰਾ ਬੱਚਾ, ਮੇਰਾ ਬੇਟਾ ਤੇ ਹਰ ਰੋਜ਼ ਡੇਲੀ ਗੁਰਦੁਆਰੇ ਆਉਣ ਨੂੰ ਖੁਸ਼ ਹੁੰਦਾ, ਹੋਰ ਕਿੱਥੇ ਜਾਣ ਨੂੰ ਬਿਲਕੁਲ ਖੁਸ਼ ਨਹੀਂ ਹੁੰਦਾ। ਇਹ ਗੁਰਦੁਆਰੇ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਹੈ। ਸੋ ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਵਿੱਚ ਰੱਖਣ ਔਰ ਇਹਨੂੰ ਸਾਰੀਆਂ ਖੁਸ਼ੀਆਂ ਮਿਲਣ ਜੋ ਔਰ ਖੁਸ਼ ਰੱਖਣ। ਤੇ ਵਾਹਿਗੁਰੂ ਸਾਡਾ ਜੋ ਵੀ ਪ੍ਰੋਗਰਾਮ ਹੁੰਦਾ, ਸੁੱਖ ਦੁੱਖ ਗੁਰਦੁਆਰੇ ਵਿੱਚ ਹੀ ਮਨਾਉਣਾ ਤਾਂ ਹੀ ਸਫਲ ਹੁੰਦਾ ਹੈ। ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਨੂੰ ਤਾਂ ਹੀ ਪਤਾ ਲੱਗਦਾ ਗੁਰਦੁਆਰੇ ਜਾਣਾ ਹੈ, ਅਸੀਂ ਗੁਰਦੁਆਰੇ ਇਹ ਕੰਮ ਕਰਨਾ ਹੈ। ਮੰਮੀ ਪਾਪਾ ਕਰਨਗੇ ਤਾਂ ਹੀ ਤਾਂ ਬੱਚਿਆਂ ਨੂੰ ਪਤਾ ਲੱਗੇਗਾ ਨਾ। ਸੋ ਗਾਇਜ਼, ਸਾਨੂੰ ਕੋਈ ਵੀ ਛੋਟਾ ਵੱਡਾ ਪ੍ਰੋਗਰਾਮ ਅਸੀਂ ਗੁਰਦੁਆਰੇ ਵਿੱਚ ਆ ਕੇ ਹੀ ਮਨਾਈਏ ਤਾਂ ਹੀ ਆਨੰਦ ਆਉਂਦਾ ਹੈ। ਸੋ ਆਪ ਜੀ ਨੂੰ ਸਾਡਾ ਇਹ ਪ੍ਰੋਗਰਾਮ ਕਿੱਦਾਂ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਬੱਚੇ ਨੂੰ ਆਸ਼ੀਰਵਾਦ ਜ਼ਰੂਰ ਦੇਣਾ। ਸਾਡਾ ਚੈਨਲ, YouTube channel subscribe ਜ਼ਰੂਰ ਕਰ ਦੇਣਾ ਜੀ ਤੇ ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਆਪ ਜੀ ਦਾ ਪਿਆਰ ਬਣਿਆ ਰਹੇ। ਮੇਰਾ ਬੇਟਾ ਹੀ ਕਹਿੰਦਾ, "ਮੰਮਾ, ਇਹ ਸ਼ਬਦ ਪੜ੍ਹੋ," ਤੇ ਮੈਂ ਤਿਆਰੀ ਕਰ ਲੈਂਦੀ ਹਾਂ ਸ਼ਬਦ ਪੜ੍ਹਨ ਦੀ। ਇਹ ਵੀ ਮੈਂ ਸ਼ਬਦ ਬੇਟੇ ਦੇ ਬਰਥਡੇ ਤੇ ਤਿਆਰ ਕੀਤਾ ਹੈ ਜੀ। ਸੋ ਆਪ ਜੀ ਨੂੰ ਕਿੱਦਾਂ ਲੱਗਾ?